ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਅੱਜ ਮੈਂ ਇੱਕ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਇਹ ਤੁਹਾਨੂੰ ਪਤਾ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਅਗਰ ਤੁਸੀਂ ਇਨ ਫਿਊਚਰ ਜਾਂ ਫਿਰ ਤੁਸੀਂ ਆਪਣੇ ਘਰ ਦੇ ਵਿੱਚ ਡਰੈਗਨ ਫਰੂਟ ਦੇ ਪਲਾਂਟ ਲਗਾਏ ਵੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਕਿਵੇਂ ਡਰੈਗਨ ਫਰੂਟ ਦਾ ਜਦੋਂ ਫੁੱਲ ਖਿੜਦਾ ਏ ਤਾਂ ਉਹ ਫਲ ਵੱਲ ਦੀ ਸਟੇਜ ਵੱਲ ਨੂੰ ਵੱਧਦਾ ਏ, ਅਤੇ ਉਹਦੇ ਵਿੱਚ ਇੱਕ ਤਕਨੀਕ ਵੀ ਹੁੰਦੀ ਵੀ ਜਿਹਦੇ ਨਾਲ ਅਸੀਂ ਕਨਫਰਮ ਕਰ ਸਕਦੇ ਵੀ ਸਾਡਾ ਡਰੈਗਨ ਫਰੂਟ ਜਿਹੜਾ ਫਲ ਖਿੜ ਰਿਹਾ ਏ ਪਲਾਂਟ 'ਤੇ, ਉਹਦਾ ਫਲ ਬਣੂਗਾ ਹੀ ਬਣੂਗਾ। ਕਈ ਵਾਰ ਕਿਆ ਹੁੰਦਾ ਕਿ ਸਾਡੇ ਫੁੱਲ ਤਾਂ ਖਿੜ ਜਾਂਦੇ ਬਟ ਫਲ ਨਹੀਂ ਬਣਦੇ। ਉਹ ਫਲ ਕਿਉਂ ਨਹੀਂ ਬਣਦੇ, ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਡਾਊਟ ਕਲੀਅਰ ਹੋ ਜਾਣੇ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਸੋ ਤੁਸੀਂ ਦੇਖ ਸਕਦੇ ਵੀ ਜਿਹੜੀ ਫਲਾਵਰ ਬਣਨੇ ਦੀ, ਫਲ ਬਣਨੇ ਦੀ ਸਟੇਜਸ ਹੈ ਉਹ ਕਿੱਦਾਂ ਹੈ। ਉੱਪਰ ਤੁਸੀਂ ਦੇਖ ਸਕਦੇ ਬਰਡ ਹੈ, ਜਿਹੜੀ ਬਹੁਤ ਛੋਟੀ ਛੋਟੀਆਂ ਬਰਡ ਹੈ। ਆਹ ਇੱਕ ਫੁੱਲ ਬਣ ਕੇ ਤਿਆਰ ਹੋ ਚੁੱਕਿਆ ਹੈ। ਇਹ ਕੁਝ ਦਿਨਾਂ ਬਾਅਦ ਇੱਕ ਫੁੱਲ ਬਣ ਜਾਂਦਾ ਅਤੇ ਜਦੋਂ ਇਹ ਖਿੜਦਾ ਫੁੱਲ, ਇਹ ਰਾਤ ਦੇ ਸਮੇਂ ਖਿੜਦਾ, ਤਕਰੀਬਨ 10 ਤੋਂ 11 ਵਜੇ ਬਿਲਕੁਲ ਖਿੜ ਜਾਂਦਾ ਪ੍ਰੋਪਰ ਤਰੀਕੇ ਦੇ ਨਾਲ। ਸੋ ਇਹ ਇੱਕ ਫਲਾਵਰ ਹੈ ਜੋ 8-9 ਵਜੇ ਦੇ ਅਰਾਊਂਡ ਖਿੜ ਰਿਹਾ ਹੈ। ਉਸ ਤੋਂ ਬਾਅਦ ਇਹ ਪੂਰਾ ਖਿੜੇਗਾ ਕਿੰਨੇ, 11 ਵਜੇ ਦੇ ਅਰਾਊਂਡ। ਸੋ ਅਸੀਂ ਕਿਆ ਕਰਨਾ ਉਸ ਟਾਈਮ ਇਹਦਾ ਖਿਆਲ ਰੱਖਣਾ, ਜਦੋਂ ਇਹ ਪੂਰਾ ਖਿੜ ਗਿਆ ਤਾਂ ਅਸੀਂ ਪੋਲਰਾਈਜੇਸ਼ਨ ਕਰਨੀ, ਇੱਕ ਪ੍ਰਕਿਰਿਆ ਪਰਾਗ ਕਣ ਦੀ ਪ੍ਰਕਿਰਿਆ ਜਿਹਨੂੰ ਆਪਾਂ ਕਹਿੰਦੇ। ਵੈਸੇ ਤਾਂ ਉਹ ਕੀੜੇ ਪਤੰਗੇ ਆ ਜੋ ਛੋਟੇ ਕੀੜੂ ਹੁੰਦੇ ਉਹਨਾਂ ਦੁਆਰਾ ਹੋ ਜਾਂਦੀ, ਬਟ ਕਈ ਵਾਰ ਉਹਨਾਂ ਦੇ ਦੁਆਰਾ ਸਹੀ ਤਰੀਕੇ ਦੇ ਨਾਲ ਨਹੀਂ ਹੁੰਦੀ ਤਾਂ ਸਾਡਾ ਫੁੱਲ ਤੋਂ ਫਲ ਨਹੀਂ ਬਣਦਾ। ਸੋ ਆਹ ਇੱਕ ਸਾਡੇ ਕੋਲ ਫਲਾਵਰ ਪੂਰਾ ਖਿੜ ਗਿਆ ਹੈ ਡਰੈਗਨ ਫਰੂਟ ਦਾ। ਹੁਣ ਅਸੀਂ ਬਾਏ ਹੈਂਡ ਹੱਥਾਂ ਦੇ ਨਾਲ ਪੋਲਨਾਈਜੇਸ਼ਨ ਦੀ ਪ੍ਰਕਿਰਿਆ ਕਰਾਂਗੇ, ਜਿਹਨੂੰ ਆਪਾਂ ਕਹਿੰਦੇ ਪਰਾਗਕਣ ਪ੍ਰਕਿਰਿਆ। ਸੋ ਅਸੀਂ ਇਹਦੇ ਵਿੱਚ ਕਿਆ ਕਰਨਾ ਹੁੰਦਾ, ਜੋ ਸਟਿਗਮਾ ਹੁੰਦਾ, ਇਹ ਸਟਿਗਮਾ ਹੈ ਜਿਹਦੇ 'ਤੇ ਆਪਾਂ ਰੂੰ ਲਗਾ ਰਹੇ, ਸਟਿਗਮਾ ਹੈ, ਅਤੇ ਆਪਾਂ ਇਹਦੇ ਵਿੱਚੋਂ ਪੋਲਨ ਨੂੰ ਲਗਾ ਕੇ, ਰੂੰ ਦੇ ਨਾਲ ਲਗਾ ਕੇ ਸਟਿਗਮਾ 'ਤੇ ਲਗਾਉਣਾ ਹੁੰਦਾ। ਇਹਦੇ ਨਾਲ ਪਰਾਗ ਕਣ ਪ੍ਰਕਿਰਿਆ ਪੂਰੀ ਹੁੰਦੀ ਅਤੇ ਕੀੜੂ ਹੁੰਦੇ ਜਿਹੜੇ ਛੋਟੇ ਛੋਟੇ ਭੂੰਡਾ ਪਟਾਰੀ ਜਾਂ ਕਿਸੇ ਵੀ ਪ੍ਰਕਾਰ ਦੇ, ਉਹਨਾਂ ਦਾ ਵੀ ਕੰਮ ਸੇਮ ਹੁੰਦਾ। ਉਹ ਇਹਦੇ ਵਿੱਚ ਚੱਲਦੇ, ਉੱਠਦੇ, ਬੈਠਦੇ, ਫਿਰ ਉਹਨਾਂ ਦੇ ਲੱਤਾਂ ਦੇ ਨਾਲ ਜੋ ਪੋਲਨ ਹੁੰਦਾ ਲੱਗ ਜਾਂਦਾ ਅਤੇ ਉਹ ਜਦੋਂ ਸਟਿਗਮਾ 'ਤੇ ਆਉਂਦੇ ਤਾਂ ਸਟਿਗਮਾ 'ਤੇ ਚਿਪਕ ਜਾਂਦਾ ਪੋਲਨ ਅਤੇ ਪ੍ਰਕਿਰਿਆ ਕੰਪਲੀਟ ਹੋ ਜਾਂਦੀ। ਉਸ ਤੋਂ ਬਾਅਦ ਜਿਹੜਾ ਡਰੈਗਨ ਫਰੂਟ ਹੈ ਉਹ ਬਣ ਜਾਂਦਾ, ਫਲ, ਫੁੱਲ ਤੋਂ ਫਲ ਬਣ ਜਾਂਦਾ। ਸੋ ਆਹ ਤੁਸੀਂ ਦੇਖ ਸਕਦੇ ਹੋ ਸਾਰੇ ਦਾ ਸਾਰਾ ਪੋਲਨ ਹੈ। ਹੁਣ ਮੈਂ ਵੀਡੀਓ ਨੂੰ ਥੋੜ੍ਹਾ ਜਿਹਾ ਹੋਰ ਦੱਸਦਾ ਕਲੀਅਰਲੀ। ਸੋ ਤੁਸੀਂ ਜਿੰਨਾ ਵੀ ਪਾਊਡਰ ਦੇਖ ਰਹੇ, ਇਹ ਸਾਰੇ ਦਾ ਸਾਰਾ ਪੋਲਨ ਹੈ ਅਤੇ ਫਰੈਸ਼ ਹੈ। ਰਾਤ ਦੇ ਟਾਈਮ ਅਗਰ ਤੁਸੀਂ ਇਹ ਪ੍ਰਕਿਰਿਆ ਪੂਰੀ ਕਰੋਗੇ ਪ੍ਰੋਸੈਸ, ਤਾਂ ਚਾਂਸ ਵੱਧ ਜਾਂਦੇ ਤੁਹਾਡੇ ਫਲ ਦੇ ਬਣਨ ਦੇ, ਫੁੱਲ ਤੋਂ ਫਲ ਬਣਨ ਦੇ। ਸੋ ਇਸ ਤਰ੍ਹਾਂ ਤੁਸੀਂ ਸਟਿਗਮਾ 'ਤੇ ਪੋਲਨ ਲਗਾ ਦੇਣਾ। ਸੋ ਆਹੀ ਚੀਜ਼ ਅਸੀਂ ਕਰ ਰਹੇ ਇਸ ਵੀਡੀਓ ਦੇ ਵਿੱਚ। ਕਿਸੇ ਇਹਦੇ ਨਾਲ ਨਾਲ ਹੀ ਹੁੰਦਾ ਪੋਲਨ ਅਤੇ ਆ ਜੋ ਨਾਲ ਨਾਲ ਨਿਕਲੀ ਵੀ ਆ ਫੁੱਲ ਦੇ ਵਿੱਚ ਟਾਹਣੀਆਂ, ਇਹਦੇ ਨਾਲ ਹੀ ਹੈ ਜੋ ਪੋਲਨ। ਸੋ ਆਹ ਸਾਰੇ ਦਾ ਸਾਰਾ ਪੋਲਨ ਹੈ। ਸੋ ਅਸਾਂ ਪੋਲਨ ਨੂੰ ਸਟਿਗਮਾ 'ਤੇ ਲਗਾਉਣਾ ਹੁੰਦਾ। ਸੋ ਅਸੀਂ ਬਰੱਸ਼ ਦਾ ਯੂਜ਼ ਕਰ ਰਹੇ, ਇੱਕ ਸਾਫ਼ ਬਰੱਸ਼ ਦਾ। ਤੁਸੀਂ ਵੀ ਇੱਕ ਛੋਟੇ ਸਾਫ਼ ਬਰੱਸ਼ ਦਾ ਯੂਜ਼ ਕਰ ਸਕਦੇ ਜਿਸ ਤਰ੍ਹਾਂ ਅਸੀਂ ਕਰ ਰਹੇ। ਸੋ ਇਸ ਤਰ੍ਹਾਂ ਆਪਾਂ ਸਟਿਗਮਾ 'ਤੇ ਲਗਾ ਦੇਣਾ। ਇੱਕ ਹੋਰ ਤਰੀਕਾ ਹੁੰਦਾ, ਉਹਦੇ ਵਿੱਚ ਆਪਾਂ ਅਲੱਗ-ਅਲੱਗ ਫੁੱਲ ਤੋਂ ਪੋਲਨ ਇਕੱਠਾ ਕਰਦੇ, ਜਿਹਨੂੰ ਆਪਾਂ ਕ੍ਰੋਸ ਪੋਲਨਾਈਜੇਸ਼ਨ ਕਹਿੰਦੇ। ਉਹਦੇ ਵਿੱਚ ਜ਼ਿਆਦਾ ਵਧੀਆ ਫਰੂਟ ਬਣਨੇ ਦੇ ਚਾਂਸ ਹੋ ਜਾਂਦੇ ਕਿਉਂਕਿ ਅਲੱਗ-ਅਲੱਗ ਤਰੀਕੇ ਦਾ ਪੋਲਨ ਆਪਾਂ ਇਕੱਤਰ ਕੀਤਾ ਹੁੰਦਾ। ਜਿੱਦਾਂ ਉੱਪਰਲੇ ਫੁੱਲ ਨੂੰ ਮੈਂ ਇਸੇ ਤਰ੍ਹਾਂ ਦੇ ਪੋਲਨ ਨਾਲ ਹੀ ਪੋਲਨਾਈਜੇਸ਼ਨ ਕਰਤਾ, ਉਹਦੇ ਨਾਲ ਕਿਆ ਹੁੰਦਾ ਕਿ ਜ਼ਿਆਦਾ ਵਧੀਆ ਤਰੀਕੇ ਦੀ ਪੋਲਨਾਈਜੇਸ਼ਨ ਪ੍ਰਕਿਰਿਆ ਹੁੰਦੀ ਅਤੇ ਫਲ ਆ ਤੁਸੀਂ ਦੇਖ ਸਕਦੇ ਸਾਡਾ ਇੱਕ ਬਣ ਚੁੱਕਿਆ ਹੈ ਅਤੇ ਕੁਝ ਜੋ ਫਲ ਹੈ ਉਹ ਮੈਂ ਹਾਰਵੈਸਟ ਵੀ ਕਰ ਲਏ। ਸੋ ਆਹ ਦੇਖ ਸਕਦੇ ਤੁਸੀਂ, ਬਿਲਕੁਲ ਖਿੜ ਚੁੱਕੇ ਨੇ ਇਹ ਫਲਾਵਰ। ਅਤੇ ਉਸ ਤੋਂ ਬਾਅਦ ਜਦੋਂ ਇਹ ਫਲਾਵਰ ਖਿੜ ਜਾਂਦੇ ਤਾਂ ਸਵੇਰ ਦੇ ਟਾਈਮ ਇਹ ਮੁਰਝਾਣੇ ਸ਼ੁਰੂ ਹੋ ਜਾਂਦੇ, ਮਤਲਬ ਕਿ ਇਹ ਬੰਦ ਹੋ ਜਾਂਦੇ। ਫਿਰ ਉਸ ਤੋਂ ਬਾਅਦ ਕਨਫਰਮ ਹੋ ਜਾਂਦਾ ਫਲ ਬਣਨਾ ਕਿ ਨਹੀਂ। ਸੋ ਇਹ ਇਸ ਟਾਈਮ ਮੁਰਝਾ ਰਹੇ ਫਲ, ਫੁੱਲ, ਇਹ ਫੁੱਲ ਮੁਰਝਾ ਜਾਣੇ ਬਿਲਕੁਲ ਹੀ। ਸੋ ਆਹ ਤੁਸੀਂ ਦੇਖ ਸਕਦੇ ਫਲ ਵੀ ਸਾਡੇ ਲੱਗ ਚੁੱਕੇ ਨੇ, ਕਿੰਨੇ ਵਧੀਆ ਫਲ ਲੱਗੇ ਨੇ। ਸੋ ਇਸ ਪ੍ਰਕਾਰ ਤੁਸੀਂ ਪੋਲਰਾਈਜੇਸ਼ਨ ਦੀ ਪ੍ਰਕਿਰਿਆ ਕੰਪਲੀਟ ਕਰ ਸਕਦੇ। ਸੋ ਆਹ ਫਲ ਬਣ ਗਿਆ ਵਾ। ਸੋ ਜ਼ਿਆਦਾ ਬੈਟਰ ਹੈ ਤੁਸੀਂ ਰਾਤ ਨੂੰ ਕਰੋ। ਅਗਰ ਸਵੇਰੇ ਸਾਰ ਤੁਸੀਂ ਆਹ ਪ੍ਰਕਿਰਿਆ ਕੰਪਲੀਟ ਕਰਨੀ ਤਾਂ ਤੁਸੀਂ ਕਰੋ 6 ਵਜੇ ਦੇ ਅਰਾਊਂਡ, ਨਹੀਂ ਤਾਂ ਇਹ ਫੁੱਲ ਬਿਲਕੁਲ ਬੰਦ ਹੋ ਜਾਣਾ। ਸੋ ਦੱਸਿਓ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ। ਸੋ ਅਸੀਂ ਮਿਲਦੇ ਹਾਂ ਤੁਹਾਨੂੰ ਹੋਰ ਵਧੀਆ ਜਿਹੀ ਵੀਡੀਓ ਲੈ ਕੇ ਇਸੇ ਪ੍ਰਕਾਰ ਦੀਆਂ। ਤਦ ਤੱਕ ਲਈ ਧੰਨਵਾਦ।